ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਸ਼ਹੂਰ ਪੰਜਾਬੀ ਗਾਇਕ mankirt aulakh ਜੀ ਦੇ ਘਰ ਫਿਰ ਗੂੰਜੀਆਂ ਕਿਲਕਾਰੀਆਂ। ਜੀ ਹਾਂ, ਵਾਹਿਗੁਰੂ ਜੀ ਨੇ ਉਹਨਾਂ ਦੇ ਘਰ ਦੋ ਧੀਆਂ ਦੀ ਦਾਤ ਬਖਸ਼ੀ ਹੈ, ਜਿਸ ਦੀ ਜਾਣਕਾਰੀ ਪੰਜਾਬੀ ਗਾਇਕ mankirt aulakh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਸਾਂਝੀ ਕੀਤੀ ਹੈ ਤੇ ਨਾਲ ਹੀ ਕੈਪਸ਼ਨ ਦੇ ਵਿੱਚ ਲਿਖਦਿਆਂ ਕਿਹਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਦੋ ਬੇਟੀਆਂ mankirt aulakh ਜੀ ਦੀਆਂ ਬਿਲਕੁਲ ਸਹੀ ਨੇ, ਥੋੜਾ ਜਿਹਾ ਹੈਲਥ ਕੰਡੀਸ਼ਨ ਕਰਕੇ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਜਲਦੀ ਹੀ ਫੈਮਿਲੀ ਸਮੇਤ ਉਹ ਆਪਣੇ ਘਰ ਸ਼ਿਰਕਤ ਕਰਨਗੇ। ਓਨਾ ਟਾਈਮ ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਦੇਣਾ ਨਾ ਭੁੱਲਣਾ। ਤੁਹਾਨੂੰ ਦੱਸ ਦਈਏ, mankirt aulakh ਜੀ ਪਹਿਲਾਂ ਵੀ ਇੱਕ ਬੇਟੇ ਦੇ ਬਾਪ ਹਨ, ਇੱਕ ਵਾਰ ਫਿਰ ਮੁੜ ਬਣੇ ਪਿਤਾ mankirt aulakh ਜੀ ਦੋ ਧੀਆਂ ਦੇ ਬਾਪ। ਨਹੀਂ ਤਾਂ ਦੋਸਤੋ, ਅੱਜ ਦੇ ਟਾਈਮ ਵਿੱਚ ਧੀਆਂ ਨੂੰ ਜੰਮਣ ਕੌਣ ਦਿੰਦਾ ਹੈ? ਪਹਿਲਾਂ ਹੀ ਭਰੂਣ ਹੱਤਿਆ ਕਰ ਦਿੱਤੀ ਜਾਂਦੀ ਹੈ। ਬੇਟੀ ਬਚਾਓ ਬੇਟੀ ਪੜਾਓ। ਅਕਸਰ ਧੀਆਂ ਹੋਣਗੀਆਂ ਤਾਂ ਆਪਾਂ ਨੂੰਹਾਂ ਲਿਆਵਾਂਗੇ। ਆਪਣੀ ਸੋਚ ਨੂੰ ਚੰਗੀ ਬਣਾਓ ਦੋਸਤੋ। ਵੀਡੀਓ ਦੇ ਅਖੀਰ ਵਿੱਚ ਅਸੀਂ mankirt aulakh ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਘਰ ਦੋ ਧੀਆਂ ਦੀ ਪਰਮਾਤਮਾ ਨੇ ਦਾਤ ਬਖਸ਼ੀ ਹੈ।